GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਫਰੀਦਕੋਟ ਦੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਫਰੀਦਕੋਟ ਤੋਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਹਿੱਸਾ ਲਿਆ, ਜਿਸ ਦਾ ਮੇਨ ਮਕਸਦ ਸ੍ਰੀ ਗੁਰੂ ਤੇਗ਼ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਸੰਬੰਧੀ ਸੰਗਤਾਂ ਨੂੰ ਬੇਨਤੀ ਕੀਤੀ ਗਈ। ਸੋ ਆਓ ਗੱਲਬਾਤ ਕਰਦੇ ਹਾਂ ਪਾਰਟੀ ਕਾਰਕੁਨਾਂ ਨਾਲ ਕਿ ਮੀਟਿੰਗ ਦਾ ਮੁੱਖ ਮਕਸਦ ਕੀ ਹੈ। ਹਾਂਜੀ ਢੁੱਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਫਤਿਹ ਜੀ।
ਹਾਂਜੀ ਢੁੱਡੀ ਸਾਹਿਬ, ਅੱਜ ਤੁਸੀਂ ਇੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗ ਕੀਤੀ ਹੈ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ। ਅੱਜ ਇਸ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮੀਟਿੰਗ ਕਰਨ ਦਾ ਕੀ ਕਾਰਨ ਸੀ?
ਇਹ ਮੀਟਿੰਗ ਸਾਡੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਵਾਸਤੇ ਮਨਾਉਣ ਦੇ 23 ਨਵੰਬਰ ਨੂੰ ਅਸੀਂ ਮਨਾ ਰਹੇ ਹਾਂ, ਉਹਦੇ ਸੰਬੰਧ 'ਚ ਮੀਟਿੰਗ ਸੀ।
ਕਿੱਥੇ ਮਨਾ ਰਹੇ ਆ?
ਅਸੀਂ ਦੀਨਾ ਕਾਂਗੜ ਦੀ ਧਰਤੀ ਤੇ ਮਨਾ ਰਹੇ ਹਾਂ।
ਦੀਨਾ ਕਾਂਗੜ। ਤੇ ਤੁਹਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਤੁਹਾਡੀ ਰਹਿਨੁਮਾਈ ਦੇ ਥੱਲੇ ਜ਼ਿਲ੍ਹੇ 'ਚੋਂ ਕਿੰਨੀ ਕੁ ਜਿਹੜੀ ਹੈਗੀ ਆਬਾਦੀ ਉਸ ਵਿੱਚ ਜਾਣ ਦੀ ਸੰਭਾਵਨਾ ਹੈ?
ਜੋ ਮੈਂ ਕਰ ਰਿਹਾ ਹੋਣ ਦੇ ਨਾਤੇ, ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਮੈਂ ਬਹੁਤ ਜ਼ਿਆਦਾ ਜਿਹੜੇ ਦਬਲੇ ਕੁਚਲੇ ਪਰਿਵਾਰ ਹੈ, ਜਿਹੜੇ ਵਿਚਾਰੇ ਸਿੱਖੀ ਤੋਂ ਦੂਰ ਚਲੇ ਗਏ ਹੈ, ਜਿਨ੍ਹਾਂ ਨੂੰ ਇਤਿਹਾਸ ਬਾਰੇ ਦੱਸਿਆ ਵੀ ਨਹੀਂ ਗਿਆ, ਇਗਨੋਰ ਕੀਤਾ ਗਿਆ ਹੈ, ਉਹਨਾਂ ਘਰਾਂ 'ਚ ਜਾ ਕੇ, ਉਹਨਾਂ ਮੁਹੱਲਿਆਂ 'ਚ ਜਾ ਕੇ ਮੈਂ ਬਹੁਤ ਜ਼ਿਆਦਾ ਸਖਤ ਮਿਹਨਤ ਕਰੂੰਗਾ ਤੇ ਵੱਧ ਤੋਂ ਵੱਧ ਮੈਂ ਦੱਸੂੰਗਾ ਵੀ ਅਸਲ ਇਹ ਦਿਹਾੜਾ ਆਪਣੇ ਪੁਰਖਿਆਂ ਦਾ ਮਨਾਇਆ ਜਾ ਰਿਹਾ ਹੈ ਤੇ ਉੱਥੇ ਅਸੀਂ ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚਾਂਗੇ।
ਨਹੀਂ, ਜਿਹੜੀ ਤੁਸੀਂ ਸੰਗਤ ਜਿਹੜੇ ਘਰਾਂ 'ਚੋਂ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਫਿਰ ਇਹਦਾ ਮਤਲਬ ਉੱਥੇ ਜਾਣ ਦੇ ਸਾਧਨ ਆ ਜਿਹੜੇ ਉਹ ਮੁਹੱਈਆ ਕੀਤੇ ਜਾਣਗੇ?
ਉਹ ਜਿੱਥੇ ਵੀ ਕੋਸ਼ਿਸ਼ ਕਰਾਂਗੇ ਅਸੀਂ, ਮੈਂ ਆਪਦੇ ਵੱਲੋਂ, ਜੇ ਉਹ ਕਰ ਸਕਦੇ ਹੋਏ ਤੇ ਉਹ ਕਰਨਗੇ, ਜੇ ਕੋਈ ਸਾਡੀ ਸਹਾਇਤਾ ਭਾਲਦੇ ਹੋਏ ਤੇ ਮੈਂ ਖੁਦ ਆਪਦੇ ਕੋਲੋਂ ਕਰੂੰਗਾ ਜਿੰਨਾ ਹੀ ਮੈਂ ਹੋ ਸਕਿਆ। ਜਿੱਥੋਂ ਮਰਜ਼ੀ ਸੰਗਤ ਭਰ ਲੈਣ ਉਹ, ਮੈਨੂੰ ਦੱਸ ਦੇਣ ਉਹ ਵੀ ਇੰਨੀ ਸੰਗਤ ਸਾਡੇ ਕੋਲੇ, ਇੰਨੇ ਪੈਸੇ ਦਾ ਪ੍ਰਬੰਧ ਕਰ ਸਕਦੇ ਹਾਂ ਅਸੀਂ, ਇੰਨੇ ਦਾ ਨਹੀਂ ਕਰ ਸਕਦੇ। ਮੈਂ ਉਹ ਜਿੱਥੋਂ ਭਲਾ ਕਾਲੇ ਚੋਰ ਤੋਂ ਕਰਾਂ, ਮੈਂ ਉਹ ਮਦਦ ਕਰੂੰਗਾ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਮਾਈ ਗੋਦੜੀ ਬਾਬਾ ਫਰੀਦ ਵਿਖੇ ਇਕੱਠੇ ਹੋਏ ਹਾਂ, ਜਿੱਥੇ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਾਰਟੀ ਦੇ ਸੀਨੀਅਰ ਆਗੂ ਪਹੁੰਚੇ ਨੇ, ਤੇ ਅੱਜ ਪਹੁੰਚਣ ਦਾ ਕੀ ਮਕਸਦ ਹੈ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਪਾਰਟੀ ਪ੍ਰਤੀ ਕੀ ਉਹਨਾਂ ਦੇ ਅਹੁਦੇ ਹੈਗੇ ਆ ਜਾਂ ਉਹਨਾਂ ਦਾ ਨਾਮ ਕੀ ਹੈ, ਇਹ ਵੀ ਤੁਹਾਡੇ ਨਾਲ ਜਿਹੜਾ ਹੈਗਾ ਅਸੀਂ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ, ਹਾਂਜੀ ਸਰਦਾਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਸ ਪਾਰਟੀ ਦਾ ਜਨਰਲ ਸੈਕਟਰੀ ਹਾਂ।
ਜਨਰਲ ਸੈਕਟਰੀ। ਪ੍ਰੋਫੈਸਰ ਸਾਹਿਬ, ਅੱਜ ਦਾ ਮੇਨ ਮਕਸਦ ਕੀ ਆ ਜਿਹੜੀ ਅੱਜ ਤੁਸੀਂ ਮੀਟਿੰਗ ਇੱਥੇ ਫਰੀਦਕੋਟ ਦੇ ਵਿੱਚ ਲਈ?
ਅੱਜ ਫਰੀਦਕੋਟ ਜ਼ਿਲ੍ਹੇ ਦੀ ਮੀਟਿੰਗ ਅਸੀਂ ਕੀਤੀ ਹੈ ਕਿਉਂਕਿ ਪਿਛਲੇ ਦਿਨਾਂ 'ਚ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਆ ਰਹੀ ਹੈ ਨਵੰਬਰ ਦੇ ਵਿੱਚ, ਉਹ ਅਸੀਂ ਬਾਕੀਆਂ ਤੋਂ ਹਟ ਕੇ ਦੀਨਾ ਕਾਂਗੜ, ਜਿੱਥੇ ਜਫਰਨਾਮਾ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਕਰਨ ਦਾ ਅਸੀਂ ਨਿਰਣਾ ਲਿਆ ਸੀ ਪਾਰਟੀ ਵੱਲੋਂ। ਉਹਦੇ ਸੰਬੰਧ 'ਚ ਅਸੀਂ ਪਾਰਟੀ ਵੱਲੋਂ ਮਿਲੀ ਹੋਈ ਰੂਪਰੇਖਾ ਦੇ ਮੁਤਾਬਕ ਅੱਜ ਫਰੀਦਕੋਟ ਦੇ ਵਿੱਚ ਆ ਕੇ ਆਪਣੀ ਪਾਰਟੀ ਦੇ ਵਰਕਰਜ਼ ਦੇ ਨਾਲ, ਲੀਡਰਸ ਦੇ ਨਾਲ ਉਸ ਪ੍ਰੋਗਰਾਮ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ।
ਪ੍ਰੋਫੈਸਰ ਸਾਹਿਬ, ਬਹੁਤ ਲੰਬੇ ਸਮੇਂ ਤੋਂ ਮਾਨ ਸਾਹਿਬ ਮਨੁੱਖੀ ਹੱਕਾਂ ਦੀ ਗੱਲ ਕਰ ਰਹੇ ਆ, ਸਿੱਖ ਫਲਸਫੇ ਦੀ ਗੱਲ ਕਰ ਰਹੇ ਆ, ਨਾਲ ਲੋਕਾਂ ਨੂੰ ਇਕੱਠੇ ਹੋਣ ਦੀ ਪ੍ਰੇਰਨਾ ਵੀ ਦੇ ਰਹੇ ਆ।
ਜੀ ਜੀ।
ਅੱਜ ਜਿਹੜੀ ਜਿੱਥੇ ਤੁਸੀਂ ਕਾਨਫਰੰਸ ਕਰਨ ਜਾ ਰਹੇ ਆ, ਇੱਥੇ ਦੋ ਕਾਨਫਰੰਸਾਂ ਹੋਰ ਹੋ ਰਹੀਆਂ। ਗੱਲ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੀ ਹੈ ਤੇ ਇੱਕ ਸਟੇਜ ਤੇ ਕਿਉਂ ਨਹੀਂ ਹੋ ਸਕਦੀ?
ਦੇਖੋ, ਜੇ ਤਾਂ ਗੱਲ ਜਿਹੜੀ ਤੁਸੀਂ ਕਹੀ ਹੈ ਉਹੀ ਸਾਰੇ ਕਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੁਨੀਆ 'ਚ ਹੂਬਹੂ ਪਹੁੰਚਾਉਣ ਦੀ ਗੱਲ ਕਰਨ, ਫਿਰ ਤਾਂ ਸਾਨੂੰ ਕੋਈ ਆਬਜੈਕਸ਼ਨ ਨਹੀਂ, ਅਸੀਂ ਉੱਥੇ ਚਲੇ ਜਾਈਏ ਜਿੱਥੇ ਬਾਕੀ ਜਾਂਦੇ। ਪਰ ਸਾਡਾ ਪਿਛਲਾ ਤਜਰਬਾ ਇਹ ਗੱਲ ਕਹਿੰਦਾ ਹੈ, ਕਿਉਂਕਿ 40 ਕੁ ਸਾਲ ਤੋਂ ਤਾਂ ਸਾਡੀ ਪਾਰਟੀ ਚੱਲ ਰਹੀ ਹੈ, ਉਸ ਤੋਂ ਪਹਿਲਾਂ 78 ਤੋਂ ਜਿਹੜਾ ਜ਼ੁਲਮ ਸਾਡੇ ਤੇ ਸ਼ੁਰੂ ਹੋਇਆ ਸਿੱਧੇ ਰੂਪ 'ਚ ਇਸ ਸਟੇਟ ਦੇ ਵਿੱਚ, ਉਹਦੇ ਵਿੱਚ ਅਸੀਂ ਜਦੋਂ ਦੇਖਿਆ ਕਿ ਇਹੋ ਜਿਹੇ ਕੋਈ ਸ਼ਤਾਬਦੀ ਦਿਵਸ ਆਉਂਦੇ ਨੇ ਜਿੱਥੇ ਆਪਣੀ ਕੌਮ ਨੂੰ ਮੈਸੇਜ ਦੇਣਾ ਹੁੰਦਾ ਵੀ ਇਹਦਾ ਕਾਰਨ ਕੀ ਸੀ ਜਦੋਂ ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ, ਉਸ ਮਕਸਦ ਨੂੰ ਇਹ ਤਾਰਪੀਡੋ ਕਰ ਦਿੰਦੇ ਨੇ। ਇਹ ਅਸੀਂ ਬੜੀ ਵਾਰ ਦੇਖਿਆ ਹੈ। ਫੋਰ ਐਗਜ਼ਾਮਪਲ ਕਿ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਾਨਵਤਾ ਦੀ ਚਾਦਰ ਕਹਿਣ ਦੀ ਬਜਾਏ ਇਹ ਹਿੰਦ ਦੀ ਚਾਦਰ ਪ੍ਰਚਾਰ ਰਹੇ ਨੇ। ਪ੍ਰਚਾਰ ਕੌਣ ਰਿਹਾ ਹੈ? Indian state designed by RSS। But ਸਾਡੀਆਂ ਸੰਸਥਾਵਾਂ ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਦਿਨ ਮਨਾ ਰਹੀਆਂ ਨੇ, ਉਹ ਵੀ ਇਹ ਸ਼ੋਅ ਕਰਨ ਲੱਗ ਜਾਂਦੀਆਂ ਨੇ, ਅਸੀਂ ਜੀ 5 ਕਰੋੜ ਦੇ ਫੁੱਲ ਲਾਤੇ, ਅਸੀਂ ਜੀ ਇੰਨਾ ਵੱਡਾ ਨਗਰ ਕੀਰਤਨ ਕੱਢਤਾ। ਦੇਖੋ, ਫੁੱਲ ਲਾਓ, ਨਗਰ ਕੀਰਤਨ ਕੱਢੋ, ਪਰ ਉਹ ਆਸ਼ਾ ਤਾਂ ਰੱਖੋ ਨਾ ਜਿਸ ਆਸ਼ੇ ਦੇ ਤਹਿਤ ਉਹ ਸ਼ਹਾਦਤ ਹੋਈ ਹੈ ਕਿ ਜ਼ੁਲਮ ਦੇ ਖਿਲਾਫ ਅੱਜ ਸਾਨੂੰ ਕੀ ਕਰਨਾ ਚਾਹੀਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਸਾਨੂੰ ਕੀ ਸਮਝਾ ਕੇ ਗਏ ਨੇ, ਉਹਦੇ ਬਾਰੇ ਤਾਂ ਇਹ ਬੋਲਦੇ ਨਹੀਂ। ਤਾਂ ਸਾਨੂੰ ਜਿਹੜਾ ਤੁਸੀਂ ਸਵਾਲ ਪੁੱਛਿਆ ਉਹਦਾ ਜਵਾਬ ਇਹ ਹੈ ਕਿ ਤਾਂ ਸਾਨੂੰ ਅੱਡ ਇਹ ਦੀਨਾ ਕਾਂਗੜ ਵਿਖੇ ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ ਉੱਥੇ ਕਰਨੀ ਪਈ, ਤਾਂ ਜੋ ਅਸੀਂ ਉਸ ਮਕਸਦ ਨੂੰ ਲੋਕਾਂ ਤੱਕ ਪਹੁੰਚਾ ਸਕੀਏ ਜਿਸ ਮਕਸਦ ਨੂੰ ਮੁੱਖ ਰੱਖ ਕੇ, ਜਿਸ ਜ਼ੁਲਮ ਦੇ ਖਿਲਾਫ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹਾਦਤ ਦਿੱਤੀ ਸੀ। ਉਹ ਜਿਹੜੀ ਪੈੜ ਹੈ ਅਸੀਂ ਉਹਦੇ ਤੇ ਆਪਣੀ ਕੌਮ ਨੂੰ, ਆਪਣੇ ਆਲੇ ਦੁਆਲੇ ਨੂੰ ਪ੍ਰੇਰਿਤ ਕਰਕੇ ਤੋਰ ਸਕੀਏ।
ਬਹੁਤ ਵਧੀਆ ਤੁਸੀਂ ਪ੍ਰੋਫੈਸਰ ਸਾਹਿਬ ਜਿਹੜਾ ਇਹ ਉੱਤਰ ਦਿੱਤਾ। ਇੱਕ ਗੱਲ ਹੋਰ ਵੀ ਹੈ, ਤੁਸੀਂ ਆਰਐਸਐਸ ਦੀ ਗੱਲ ਕੀਤੀ ਹੈ। ਇੰਡੀਆ ਲੈਵਲ ਦੀ ਇਹ ਇੱਕ ਹਿੰਦੂਇਜ਼ਮ ਦੀ ਸੰਸਥਾ ਹੈ, ਜਿਹਦਾ ਬਦਲ ਮੇਰਾ ਖਿਆਲ ਹੈ ਜੇ ਹੈ ਤਾਂ ਬਾਮਸੇਫ ਹੈ। ਜੇ ਉਹ ਲੋਕ ਇਕੱਠੇ ਹੋ ਕੇ ਬੌਧਿਕ ਗਿਆਨ ਪ੍ਰਾਪਤ ਕਰਕੇ ਜਾਂ ਆਈਏਐਸ ਤੇ ਆਈਪੀਐਸ ਜਿਹੜੇ ਹਜ਼ਾਰਾਂ ਬੰਦੇ ਉਹਨਾਂ ਦੇ ਵਿੱਚ ਹੈਗੇ ਨੇ, ਜਿਹੜੇ ਸਮਾਜ ਪ੍ਰਤੀ ਸੁਚੇਤ ਨੇ ਜਾਂ ਪੇ ਬੈਕ ਟੂ ਸੁਸਾਇਟੀ ਕਰ ਰਹੇ ਨੇ, ਕੀ ਸਿੱਖੀਜ਼ਮ ਦੇ ਵਿੱਚ ਜਾਂ ਤੁਹਾਡੀ ਜਿਵੇਂ ਇਹ ਕਹਦੇ ਆ ਵੀ ਮਾਨ ਦਲ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੇ ਵਿਅਕਤੀ ਹੈਗੇ ਆ ਜਿਹੜੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਖੜੀਆਂ ਕਰਨ ਨੂੰ ਲਈ ਉਤਾਵਲੇ ਨੇ ਜਾਂ ਪੇ ਬੈਕ ਟੂ ਸੁਸਾਇਟੀ ਕਰਨ ਲਈ ਉਤਾਵਲੇ ਨੇ?
ਦੇਖੋ, ਤੁਹਾਡਾ ਸਵਾਲ ਤੇ ਤੁਹਾਡੀ ਇੱਛਾ ਬਿਲਕੁਲ ਨੋਬਲ ਹੈ ਤੇ ਹੋਣਾ ਚਾਹੀਦਾ ਹੈ। ਪਰ ਹੁਣ ਜਿਹੜੀ ਆਈਪੀਐਸ ਆਈਏਐਸ ਦੀ ਗੱਲ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਖੁਦ ਆਈਪੀਐਸ ਨੇ, ਮੈਂ ਖੁਦ ਯੂਨੀਵਰਸਿਟੀ 'ਚ ਪੜ੍ਹਾਉਂਦਾ ਰਿਹਾ, ਪ੍ਰੋਫੈਸਰ ਹਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਇਸ ਤਰ੍ਹਾਂ ਸਾਡੀ ਪਾਰਟੀ ਦੇ ਵਿੱਚ ਬਹੁਤ ਐਸੇ ਪ੍ਰੋਫੈਸਰ ਜਗਮੋਹਨ ਸਿੰਘ ਹੁੰਦੇ ਸੀ, ਉਹ ਵੀ ਪ੍ਰੋਫੈਸਰ ਸੀ ਖਾਲਸਾ ਕਾਲਜ ਬੰਬੇ। ਇੱਦਾਂ ਪ੍ਰੋਫੈਸਰ ਸੁਖਜਿੰਦਰ ਸਿੰਘ ਜੀ ਸੀਗੇ। ਇੱਦਾਂ ਹੋਰ ਵੀ ਬਹੁਤ ਜ਼ਿਆਦਾ ਗੁਣੀ ਗਿਆਨੀ ਬੰਦੇ ਸਾਡੀ ਪਾਰਟੀ 'ਚ ਹਨ। ਪਰ ਸਾਨੂੰ ਉਹ ਛੱਡਣੀਆਂ ਕਿਉਂ ਪਈਆਂ? ਅਸੀਂ ਨਹੀਂ ਇਸ ਸੋਚਦੇ ਕਿ ਇਹਨਾਂ ਚੀਜ਼ਾਂ ਦੀ ਕਿਸੇ ਕੌਮ ਨੂੰ ਜ਼ਰੂਰਤ ਨਹੀਂ ਹੁੰਦੀ, ਜ਼ਰੂਰਤ ਹੁੰਦੀ ਹੈ। ਪਰ ਅਸੀਂ ਅੱਜ ਜ਼ੁਲਮ ਦੇ ਖਿਲਾਫ ਲੜਾਈ ਲੜ ਰਹੇ ਹਾਂ ਤੇ ਜਿਹੜਾ ਜ਼ੁਲਮ ਕਰ ਰਿਹਾ ਨਾ, ਉਹਨਾਂ ਨੇ ਸਾਡੀਆਂ ਸੰਸਥਾਵਾਂ ਜ਼ਬਰਦਸਤੀ ਕੈਪਚਰ ਕਰ ਰਹੀਆਂ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ ਤੇ ਹੈ ਅਜਿਹੀਆਂ ਸੰਸਥਾਵਾਂ ਚਲਾਉਣ ਦੀ ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਐਸੇ ਐਸੇ ਕੋਰਸ ਕਰਾਉਣੇ ਸੀ। ਉਹ ਬਜਾਏ ਇਹਦੇ ਕੋਈ ਐਸੇ ਕੋਰਸ ਕਰਾਉਣ, ਹਾਲਾਤ ਹੀ ਇਹੋ ਜਿਹੇ ਬਣਾ ਦਿੱਤੇ ਗਏ ਨੇ ਕਿ ਸਾਡਾ ਮੁੰਡਾ ਤੇ ਬੇਟੀ ਸਾਡੇ ਇਹ ਸੋਚਦੇ ਨੇ ਕਿ ਕਦੋਂ ਮੇਰੀ 12ਵੀਂ ਪੂਰੀ ਹੋਵੇ, ਕਦੋਂ ਮੈਂ ਆਈਲੈਟ ਕਰਾਂ, ਕਿਉਂਕਿ ਹਾਲਾਤ ਇਹੋ ਜਿਹੇ ਬਣਾਏ ਨੇ, ਉਸ ਤੋਂ ਹਾਇਰ ਸਟੱਡੀ ਵੱਲ ਜਾ ਨਹੀਂ ਸਕਦੇ। ਪਰ ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ, ਜਦੋਂ ਤੱਕ ਹਾਇਰ ਸਟੱਡੀ, ਹਾਇਰ ਐਜੂਕੇਸ਼ਨ ਕਿਸੇ ਕੌਮ ਦੇ ਕੋਲੋਂ ਚਲੀ ਜਾਏਗੀ, ਉਹ ਕੌਮ ਆਪਣੇ ਆਪ ਹੀ ਖਤਮ ਹੋ ਜਾਏਗੀ। ਅਸੀਂ ਇਹਦੇ ਤੇ ਜਦੋਂ ਹੀ ਸਾਡੇ ਕੋਲ ਹੁਣ ਜਿਵੇਂ ਐਸਜੀਪੀਸੀ ਤੇ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ, ਜਦੋਂ ਸਮਝਾ ਕੇ ਤਿਆਰ ਹੋ ਜਾਂਦੇ ਹਾਂ, ਪਿਛਲੇ ਪੂਰੇ 14 ਸਾਲ ਹੋ ਗਏ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਨਹੀਂ ਕਰਾ ਰਹੀ ਹਿੰਦੁਸਤਾਨ ਸਰਕਾਰ। ਕਿਹੜੀ ਐਸੀ ਇਲੈਕਸ਼ਨ ਹੈ ਜਿਹਦਾ ਟਾਈਮ ਪੂਰਾ ਹੋਣ ਤੋਂ ਬਾਅਦ ਨਾ ਹੋਵੇ? ਚਾਹੇ ਸਰਪੰਚ ਹੈ, ਪੰਚ ਹੈ, ਮਿਊਨਿਸਪਲ ਕਾਰਪੋਰੇਸ਼ਨ ਦਾ ਕੌਂਸਲਰ ਹੈ, ਐਮਐਲਏ ਹੈ, ਐਮਪੀ ਹੈ, ਇਹ ਸਾਰੀਆਂ ਕਨਸਟੀਟਿਊਸ਼ਨਲ ਇਲੈਕਸ਼ਨ ਨੇ ਜਿਨ੍ਹਾਂ ਨੂੰ ਕਰਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਸਰਕਾਰ ਕਰਵਾ ਰਹੀ ਹੈ। ਪਰ ਸ਼੍ਰੋਮਣੀ ਕਮੇਟੀ ਵੀ ਕਨਸਟੀਟਿਊਸ਼ਨਲ ਇਲੈਕਸ਼ਨ ਹੈ। ਇਹ ਵੀ 1925 ਦੇ ਵਿੱਚ ਸਾਡੇ ਪੁਰਖਿਆਂ ਨੇ ਕਾਨੂੰਨ ਮੁਤਾਬਕ ਬਣਾਈ ਸੀ।
ਪ੍ਰੋਫੈਸਰ ਸਾਹਿਬ, ਇੱਕ ਗੱਲ ਹੋਰ ਆ,
ਉਹਦੇ ਤੇ ਉਹ ਉਹਨਾਂ ਨੂੰ ਕੈਦ ਕਰਨ ਵਾਸਤੇ ਉਹਦੀ ਇਲੈਕਸ਼ਨ ਹੀ ਨਹੀਂ ਕਰਾ ਰਹੇ।
ਨਹੀਂ ਕਰਾ ਰਹੇ। ਪ੍ਰੋਫੈਸਰ ਸਾਹਿਬ, ਵੈਸੇ ਅੱਜ ਦੇ ਵਿਸ਼ੇ ਤੋਂ ਬਾਹਰ ਦੀ ਗੱਲ ਆ, ਜਿਵੇਂ ਤੁਸੀਂ ਬਾਹਰ ਦੀ ਗੱਲ ਕੀਤੀ ਵੀ ਬੱਚੇ ਬਾਹਰ ਜਾ ਰਹੇ ਆ, ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਘੁਸਪੈਠ ਕਰ ਦਿੱਤੀ ਜਾਂਦੀ ਹੈ ਜਾਂ ਉਹਨਾਂ ਨੂੰ ਜਚਾ ਦਿੱਤਾ ਜਾਂਦਾ ਹੈ ਵੀ ਇਹ ਪੰਜਾਬ ਆ ਜਾਂ ਇਹ ਸਟੇਟ ਆ, ਤੁਹਾਡੇ ਲਈ ਇੱਥੇ ਆਮਦਨ ਦੇ ਸਾਧਨ ਹੈ ਨਹੀਂ ਕਿ ਤੁਹਾਡੇ ਰਹਿਣ ਲਈ ਇਹ ਸਟੇਟ ਵਧੀਆ ਨਹੀਂ। ਇਹ ਸਿਨੈਰੀਓ ਸਿਰਜਿਆ ਜਾਂਦਾ ਹੈ। ਕੀ ਇਹ ਆਰਐਸਐਸ ਇਸ ਵਿੱਚ ਕਾਮਯਾਬ ਨਹੀਂ ਹੁੰਦੀ?
ਦੇਖੋ, ਜਿਹੜੇ ਵੀ ਕੌਮ ਦੇ ਉੱਪਰ ਉਹਨਾਂ ਨੇ ਰਾਜ ਕਰਨਾ ਹੁੰਦਾ ਹੈ, ਉੱਥੇ ਜ਼ਰੂਰੀ ਹੈ ਹਕੂਮਤ ਵੱਲੋਂ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਐਸੇ ਐਸੇ ਪ੍ਰੋਗਰਾਮ ਬਣਾਏ ਜਾਣ ਜਿਹਦੇ ਵਿੱਚ ਹੌਲੀ-ਹੌਲੀ ਉਹ ਕੌਮ ਆਪਣੇ ਆਪ ਨੂੰ ਹੀਣ ਭਾਵਨਾ ਵੱਲ ਲੈ ਜੇ। ਉਹ ਹੀਣ ਭਾਵਨਾ ਅੱਜ ਉਹਨਾਂ ਨੂੰ ਇਹ ਕਹਿੰਦੀ ਹੈ ਕਿ ਜਾਂ ਤਾਂ ਨਸ਼ਾ ਕਰ ਲਓ, ਜਾਂ ਤੁਸੀਂ ਬਾਹਰ ਚਲੇ ਜਾਓ, ਜਾਂ ਤੁਸੀਂ ਹਥਿਆਰ ਚੁੱਕ ਲਓ, ਜਾਂ ਤੁਸੀਂ ਡਾਕੇ ਮਾਰ ਲਓ। ਉਹ ਇੱਕਦਮ ਨਹੀਂ ਹੋਇਆ, ਉਹਦੇ ਪਿੱਛੇ ਇੱਕ 40-50 ਸਾਲ ਦੀ ਜਾਂ 78 ਸਾਲ ਦੀ ਇੱਕ ਪਲੈਨਡ ਯੋਜਨਾਬੱਧ ਸਟ੍ਰੈਟਜੀ ਹੈ। ਉਸ ਸਟ੍ਰੈਟਜੀ ਨੂੰ ਆਰਐਸਐਸ ਚਲਾਉਂਦੀ ਹੈ, ਉਹਦੇ ਆਪਣੇ ਪ੍ਰੋਗਰਾਮ ਨੇ। ਉਸ ਪ੍ਰੋਗਰਾਮ ਦੇ ਤਹਿਤ ਜਿਹੜੀ ਕੌਮ ਗੁਲਾਮ ਹੁੰਦੀ ਹੈ ਨਾ, ਉਹਦੇ ਕੋਲ ਉਹ ਆਪਸ਼ਨ ਨਹੀਂ ਹੁੰਦੀ ਕਿ ਉਹ ਹਕੂਮਤ ਦੇ ਨਾਲ ਹਰ ਟੱਕਰ ਲੈ ਸਕੇ। ਸੋ ਪਹਿਲੀ ਜਿਹੜੀ ਜ਼ਿੰਮੇਵਾਰੀ ਸਾਡੀ ਪਾਰਟੀ ਨਿਭਾ ਰਹੀ ਹੈ, ਉਹਨੇ ਆਪਣੀ ਕੌਮ ਦੀ ਹੋਂਦ ਨੂੰ ਜੀਵਤ ਰੱਖਣਾ ਹੁੰਦਾ ਹੈ। ਜਦੋਂ ਹੋਂਦ ਹੀ ਸਾਡੀ ਦੇ ਉੱਤੇ ਸਵਾਲ ਖੜੇ ਹੋ ਜਾਣਗੇ ਜਾਂ ਖਾਤਮੇ ਵੱਲ ਜਾਏਗੀ, ਜੋ ਅੱਜ ਹਾਲਾਤ ਬਣੇ ਹੋਏ ਨੇ, ਤਾਂ ਸਾਨੂੰ ਪਹਿਲਾਂ ਇਹੀ ਕਰਨਾ ਪਏਗਾ। ਹੁਣ ਜਦੋਂ ਐਕਸੀਡੈਂਟ ਹੋ ਜਾਂਦਾ ਸੜਕ ਤੇ, ਉਦਾਹਰਨ ਦਿੰਦਾ, ਇੱਕ ਬੰਦਾ ਗਿਰਿਆ ਹੋਇਆ, ਉਹ ਦੂਜਾ ਕਹਿੰਦਾ ਜਦੋਂ ਸਾਹ ਨਹੀਂ ਆ ਰਿਹਾ, ਡਾਕਟਰ ਕਹਿੰਦਾ ਫੇਰ ਆਊਗਾ, ਤੂੰ ਉਹਦੀ ਛਾਤੀ ਜ਼ੋਰ ਦੀ ਦਬਾ। ਅਸੀਂ ਤਾਂ ਉਸ ਹਾਲਾਤ 'ਚ ਪਹੁੰਚੇ ਹੋਏ ਹਾਂ, ਸਾਡੀ ਤਾਂ ਛਾਤੀ ਦਬਾ ਕੇ ਸਾਡਾ ਸਾਹ ਚੱਲਦਾ ਕਰਨ ਦੀਆਂ ਮੁਸ਼ਕਲਾਂ ਹੋਈਆਂ ਹੋਈਆਂ ਨੇ। ਐਸੇ ਹਾਲਾਤ ਬਣਾਏ ਗਏ ਨੇ ਕਿ ਸਾਡੇ ਬੱਚੇ ਸੋਚ ਰਹੇ ਨੇ ਸਾਨੂੰ ਇੱਥੇ ਕੁਝ ਨਹੀਂ ਮਿਲਣਾ, ਸਾਡਾ ਇੱਥੇ ਕੋਈ ਭਵਿੱਖ ਨਹੀਂ ਹੈ, ਸਾਨੂੰ ਬਣਾ ਦਿੱਤਾ ਗਿਆ।
ਸਿਨੈਰੀਓ ਉਸ ਤਰ੍ਹਾਂ ਦਾ ਬਣਾਤਾ।
ਬਣਾ ਦਿੰਦੀਆਂ ਹੁੰਦੀਆਂ ਨੇ ਸਰਕਾਰਾਂ, ਪਰ ਅਸੀਂ ਫਿਰ ਆਪਣੀ ਕੌਮ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਮਝੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਇੱਕ ਅੱਡ ਰਾਹ ਕਿਉਂ ਅਪਣਾ ਕੇ ਚੱਲ ਰਹੀ ਹੈ। ਅਸੀਂ ਤਾਂ ਤੁਹਾਡੇ ਲਈ ਅਪਣਾਇਆ, ਨਹੀਂ ਤਾਂ ਮਾਨ ਸਾਹਿਬ ਤਾਂ ਡੀਜੀਪੀ ਬਣ ਜਾਂਦੇ, ਅੱਜ ਰਾਜਿਆਂ ਵਾਂਗ ਰਿਟਾਇਰ ਹੋ ਕੇ ਆਪਣੀ ਜ਼ਿੰਦਗੀ ਜੀ ਰਹੇ ਹੁੰਦੇ। ਮੈਂ ਆਪਣੇ ਪ੍ਰੋਫੈਸਰ ਤੋਂ ਰਿਟਾਇਰ ਹੁੰਦਾ, ਮੈਂ ਆਪਣੀ ਜ਼ਿੰਦਗੀ ਜੀਂਦਾ, ਇੱਦਾਂ ਬਹਾਦਰ ਸਿੰਘ ਆਪਣਾ ਟਰਾਂਸਪੋਰਟ ਦਾ ਕੰਮ ਵਧਾ ਲੈਂਦਾ।
ਹੈ ਨਾ? ਹੋਰ ਸਾਰੇ ਆਪਣੇ ਜਿਹੜੇ ਜਿਹੜੇ ਲੋਕ ਕੰਮ ਕਰਦੇ ਨੇ, ਉਹ ਵਧਾ ਦਿੰਦੇ, ਪਰ ਕਿਉਂ ਨਹੀਂ ਵਧਾਇਆ ਸੀ? ਕਿਉਂਕਿ ਹਾਲਾਤ ਮੰਗ ਕਰਦੇ ਸੀ ਕਿ ਆਪਣੀ ਕੌਮ ਨੂੰ ਸਮਝਾਇਆ ਜਾਏ। ਗੁਰੂ ਸਾਹਿਬ ਦਾ ਇੱਕ ਬਚਨ ਹੈ, ਆਪ ਉਧਰੇ ਹੋ, ਹੋਰਾਂ ਨੂੰ ਉਧਾਰੋ। ਸੋ ਆਪ ਜਿਹਨੂੰ ਸਮਝ ਆ ਗਈ, ਉਹਦਾ ਫਿਰ ਫਰਜ਼ ਬਣ ਜਾਂਦਾ ਹੈ। ਭਗਤ ਕਬੀਰ ਜੀ ਨੇ ਬੜਾ ਵਧੀਆ ਇਹਦੇ ਵਿੱਚ ਉਦਾਹਰਨ ਦਿੱਤੀ ਹੈ। ਭਗਤ ਕਬੀਰ ਜੀ ਕਹਿੰਦੇ, ਹਮੇ ਜੋ ਬੂਝਨ ਬੂਝਿਆ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ ਸਾਰੇ, ਹਮੇ ਜੋ ਬੂਝਨ ਬੂਝਿਆ ਪੂਰੀ ਪਰੀ ਬਲਾਏ। ਕਹਿੰਦੇ ਮੈਨੂੰ ਜਿਹੜੀ ਸਮਝ ਆ ਗਈ ਹੈ ਨਾ, ਮੇਰੇ ਤਾਂ ਗਲ ਬਲਾ ਪੈ ਗਈ। ਹੁਣ ਇਹਦਾ ਅਰਥ ਕੀ ਹੈ? ਬੜਾ ਡੂੰਘਾ ਅਰਥ ਹੈ। ਕਹਿੰਦੇ ਮੈਨੂੰ ਜਿਹੜੀ ਸਮਝ ਆ ਗਈ ਹੈ, ਮੈਂ ਉਹਨੂੰ ਛੱਡ ਨਹੀਂ ਸਕਦਾ ਤੇ ਲੋਕ ਉਹਨੂੰ ਅਪਣਾ ਨਹੀਂ ਰਹੇ, ਮੇਰੇ ਤਾਂ ਗਲ ਬਲਾ ਪੈ ਗਈ।
ਬਲਾ।
ਸਾਨੂੰ ਉਹ ਸਮਝ ਆ ਗਈ ਹੈ ਕਿ ਸਿੱਖਾਂ ਦੀ ਆਜ਼ਾਦੀ ਤੋਂ ਬਿਨਾਂ ਇਹਨਾਂ ਦੀ ਹੋਂਦ ਖਤਮ ਹੋ ਜਾਊਗੀ। ਸਾਡੇ ਗਲ ਜਿਹੜੀ ਬਲਾ ਪਈ ਹੈ ਨਾ, ਉਹ ਕਬੀਰ ਜੀ ਦੇ ਸਮਝਾਉਣ ਮੁਤਾਬਕ ਅਸੀਂ ਉਸ ਬਲਾ ਨੂੰ ਛੱਡ ਨਹੀਂ ਸਕਦੇ ਤੇ ਲੋਕ ਹਜੇ ਉਸ ਬਲਾ ਨੂੰ ਅਪਣਾ ਨਹੀਂ ਰਹੇ।
ਧੰਨਵਾਦ ਜੀ। ਹਾਂਜੀ ਸਰ ਜੀ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਇਹਨਾਂ ਦਾ ਲੈਣਾ ਦੇਣਾ ਤੁਸੀਂ ਬਸ ਇੱਧਰ।
ਨਹੀਂ ਨਹੀਂ, ਕੋਈ ਨਹੀਂ, ਇੱਕ ਤਾਂ ਕੁਐਸਚਨ ਹੀ ਲੈ ਲਾਂਗੇ, ਇੱਕ ਜ਼ਿਆਦਾ ਨਹੀਂ। ਹਾਂਜੀ, ਕੀ ਸ਼ੁਭ ਨਾਮ ਆ ਤੁਹਾਡਾ
ਮੇਰਾ ਨਾਮ ਜੀ ਬਹਾਦਰ ਸਿੰਘ ਭਸੌੜ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ PAC ਦਾ ਮੈਂਬਰ ਹਾਂ ਜੀ।
ਤੇ ਕੀ ਅਹੁਦਾ ਪਾਰਟੀ 'ਚ ਤੁਹਾਡਾ? ਠੀਕ ਆ ਜੀ। ਤੇ ਸਰਦਾਰ ਜੀ, ਜਿਹੜੀ ਇਹ ਕਾਨਫਰੰਸ ਕਰਨ ਜਾ ਰਹੇ ਆ, ਉੱਥੇ ਕਿੰਨਾ ਕੁ ਵੱਡਾ ਇਕੱਠ ਕਰਨ ਦਾ ਤੁਹਾਡੀ ਹੈਗਾ ਹੈ, ਰੱਖਿਆ ਹੋਇਆ ਏਜੰਡਾ ਹੈ?
ਦੀਨਾ ਕਾਂਗੜ ਦੀ ਧਰਤੀ ਤੇ 23 ਨਵੰਬਰ ਨੂੰ ਅਸੀਂ ਸੋਚਿਆ ਕਿ ਉੱਥੇ 1 ਲੱਖ ਬੰਦਾ ਅਸੀਂ ਇਕੱਠਾ ਕਰਨਾ ਪੂਰੇ ਪੰਜਾਬ 'ਚੋਂ। ਔਰ ਸਾਡੇ ਜਿਹੜੀਆਂ ਇਹ ਮੀਟਿੰਗਾਂ ਅਸੀਂ ਅੱਜ ਜ਼ਿਲ੍ਹਾ ਫਰੀਦਕੋਟ ਦੀ ਸੀਗੀ, ਪਰਸੋਂ ਆਪਣੇ ਫਿਰੋਜ਼ਪੁਰ ਦੀ ਸੀਗੀ, ਇਸੇ ਤਰ੍ਹਾਂ ਪੂਰੇ ਪੰਜਾਬ ਜ਼ਿਲ੍ਹਾ ਪੱਧਰੀ ਮੀਟਿੰਗਾਂ ਅਸੀਂ ਕਰ ਰਹੇ ਹਾਂ। ਸੋ ਬਹੁਤ ਵਧੀਆ ਜਿੰਨੀਆਂ ਹੁਣ ਤੱਕ ਦੀਆਂ ਮੀਟਿੰਗਾਂ ਹੋਈਆਂ ਨੇ, ਬਹੁਤ ਵਧੀਆ ਉਤਸ਼ਾਹ ਸਾਨੂੰ ਮਿਲ ਰਿਹਾ। ਸੋ ਅਸੀਂ 1 ਲੱਖ ਬੰਦਾ ਉੱਥੇ ਇਕੱਠਾ ਕਰਨਾ ਹੈ।
ਠੀਕ, ਏਜੰਡਾ ਮਤਲਬ 1 ਲੱਖ ਬੰਦੇ ਦਾ ਹੈਗਾ।
ਜੀ।
ਹਾਂਜੀ,
ਤੇ ਮੇਨ ਉਸ ਕਾਨਫਰੰਸ ਦੇ ਮੁੱਦੇ ਕੀ ਰਹਿਣਗੇ? ਜਿੱਥੇ ਹਿੰਦ ਦੀ ਚਾਦਰ ਨੂੰ ਤੁਸੀਂ ਸਜਦਾ ਕਰਨਾ ਹੈ, ਉੱਥੇ ਨਾਲ ਕੋਈ ਹੋਰ ਰਾਜਨੀਤਿਕ ਏਜੰਡੇ ਵੀ ਰਹਿਣਗੇ?
ਮਨੁੱਖਤਾ ਦੀ ਚਾਦਰ।
ਜੋ ਰਾਜਨੀਤਿਕ ਏਜੰਡਾ ਸਾਡਾ ਧਰਮ ਦੇ ਵਿੱਚ, ਕਿਉਂਕਿ ਜਿਹੜੀ ਸਿੱਖ ਰਾਜਨੀਤੀ ਹੈ, ਜੋ ਸਾਨੂੰ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ, ਮੀਰੀ ਪੀਰੀ ਦੇ ਸਿਧਾਂਤ 'ਚ ਸਾਰੀਆਂ ਗੱਲਾਂ ਹੀ ਆ ਜਾਂਦੀਆਂ ਨੇ।
ਮਨੁੱਖਤਾ ਜੀ।
ਸੋ ਅਸੀਂ ਜਿਹੜੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਉਹ ਇਸੇ ਲਈ ਮਨਾ ਰਹੇ ਹਾਂ ਕਿ ਜਿਹੜੀਆਂ ਸਾਨੂੰ ਹੁਣ ਤੱਕ ਦੀਆਂ ਸਾਡੀਆਂ ਇੰਡੀਅਨ ਸਟੇਟ ਦੀਆਂ ਚਾਲਾਂ ਨੇ ਕਿ ਸਿੱਖ ਕੌਮ ਨੂੰ ਕਿਵੇਂ ਖਤਮ ਕੀਤਾ ਜਾਵੇ, ਉਸ ਨੂੰ ਅਸੀਂ ਬਚਾਉਣ ਲਈ ਸਾਰਾ ਇਹ ਤਰੱਦਦ ਕਰ ਰਹੇ ਹਾਂ।
ਧੰਨਵਾਦ ਜੀ, ਧੰਨਵਾਦ ਪ੍ਰੋਫੈਸਰ ਸਾਹਿਬ, ਬਹੁਤ
ਬਹੁਤ ਸ਼ੁਕਰੀਆ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਤੁਹਾਡਾ ਬਹੁਤ ਗਿਆਨ। ਸੋ ਤੁਹਾਡਾ ਸਾਰਾ।
ਸੋ ਦੇਖਦੇ ਰਹੋ GYAN JYOTI channel. ਮੈਂ ਬਿਆਨ ਸਿੰਘ ਸਿੱਧੂ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।